ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਸਾਰੇ ਜਣੇ ਤੰਦਰੁਸਤ ਹੋ, ਠੀਕ ਠਾਕ ਹੋ, ਆਪਣਾ ਖਿਆਲ ਰੱਖ ਰਹੇ ਹੋ ਤੇ ਮੈਂ ਵੀ ਬਿਲਕੁਲ ਠੀਕ ਹਾਂ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ ਇੱਕ ਵਾਰੀ ਫਿਰ ਤੋਂ ਅੱਜ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਵੀਡੀਓ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਣੇ podcast ਤੇ ਹੋਣ ਜਾ ਰਹੀ ਹੈ। ਬਹੁਤ ਸਾਰਿਆਂ ਨੇ podcast ਦੇਖ ਲਿਆ ਹੋਣਾ ਤੇ ਜਿਨ੍ਹਾਂ ਨੇ ਨਹੀਂ ਦੇਖਿਆ ਉਹ ਆਪਣੇ ਚੈਨਲ ਦੀ ਕਮਿਊਨਿਟੀ ਦੇ ਵਿੱਚ ਲਿੰਕ ਹੈ podcast ਦਾ, ਤੇ ਤੁਸੀਂ podcast ਤੇ ਵਿਜ਼ਿਟ ਕਰਿਓ, ਉੱਥੇ ਸਾਰੀਆਂ ਜੋ ਵੀ ਗੱਲਾਂ ਬਾਤਾਂ ਨੇ podcast ਦੀਆਂ ਤੁਸੀਂ ਸੁਣਿਓ ਤੇ ਆਪਣਾ ਓਪੀਨੀਅਨ ਦਿਓ। podcast ਤੇ ਜਾਣਾ ਇੱਕਦਮ ਤੈਅ ਹੋਇਆ ਕਿ podcast ਤੇ ਆਪਾਂ ਮਤਲਬ ਕੁਝ ਸਵਾਲ ਸੀਗੇ ਜਿਹੜੇ ਪਹਿਲਾਂ ਮਾਈਂਡ ਵਿੱਚ ਨਹੀਂ ਸੀਗੇ ਕਿ ਆਪਾਂ ਇਹਨਾਂ ਦਾ ਆਨਸਰ ਦੇਣਾ, ਬਹੁਤ ਸਾਰੀਆਂ ਚੀਜ਼ਾਂ ਰਹਿ ਗਈਆਂ ਜੋ podcast ਦੇ ਵਿੱਚ ਕਲੀਅਰ ਕਰਕੇ ਆਉਣੀਆਂ ਸੀਗੀਆਂ। ਅੱਛਾ, ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੂੰ ਡਾਇਰੈਕਟ ਅਗਰ ਸਰਚ ਕਰਨਾ ਚਾਹੁੰਦੇ, ਕਮਿਊਨਿਟੀ 'ਚ ਨਹੀਂ ਜਾ ਕੇ ਚੈੱਕ ਕਰ ਸਕਦੇ, ਤਾਂ YouTube ਤੇ ਉੱਪਰ aman aujla podcast ਜਾਂ aman Aujla channel search ਕਰ ਲਿਓ। ਉਸ ਤੇ ਆਪਣਾ ਲੇਟੈਸਟ ਜਿਹੜਾ ਪਹਿਲੀ ਵੀਡੀਓ ਅਪਡੇਟ ਹੋਏਗਾ ਉਹ ਆਪਣੇ ਚੈਨਲ ਦੀ, ਸੌਰੀ, ਆਪਣੇ podcast ਦੀ ਹੋਏਗੀ। ਸਾਰੇ ਜਣੇ ਤੁਸੀਂ ਉੱਥੇ ਜਾ ਕੇ ਚੈੱਕ ਆਊਟ ਕਰ ਸਕਦੇ ਹੋ। ਅੱਛਾ ਜੀ, ਹੁਣ ਗੱਲ ਕਰ ਲੈਂਦੇ ਹਾਂ ਆਪਾਂ podcast ਤੇ ਮਤਲਬ ਕੁਝ ਲੋਕਾਂ ਦੀ ਜਿਵੇਂ ਕਿ ਮਾਨਸਿਕਤਾ ਤੇ ਆਪਾਂ ਗੱਲ ਕਰਕੇ ਆਏ ਹਾਂ। ਬਹੁਤ ਸਾਰੀਆਂ ਗੱਲਾਂ ਸੀ ਜਿਹੜੀਆਂ ਹਜੇ ਹੋਰ ਕਰਨੀਆਂ ਸੀਗੀਆਂ, ਪਰ ਸਮੇਂ ਦੀ ਪ੍ਰਤੀਬੰਧਤਾ ਕਰਕੇ ਆਪਾਂ ਉਹ ਗੱਲਾਂ ਨਹੀਂ ਇੰਨੀਆਂ ਕਰ ਸਕੇ। ਫਿਰ ਮੌਕਾ ਮਿਲਿਆ ਆਪਾਂ ਨੂੰ, ਆਪਾਂ ਉਹ ਵੀ ਸਾਰੀਆਂ ਗੱਲਾਂ ਕਰਾਂਗੇ। ਕੁਝ ਚੀਜ਼ਾਂ ਇਸ ਤਰ੍ਹਾਂ ਦੀਆਂ ਨੇ ਕਿ ਆਪਾਂ ਉੱਥੇ ਖੁੱਲ੍ਹ ਕੇ ਬੋਲ ਕੇ ਆਏ ਹਾਂ ਚੀਪ ਮੈਂਟੈਲਿਟੀ ਵਾਲੇ ਲੋਕਾਂ ਵਾਸਤੇ ਕਿ ਜਿਹੜੇ ਲੋਕ ਆਪਣੀਆਂ ਪ੍ਰੋਫਾਈਲ ਪਿੱਕਾਂ ਦੇ ਉੱਤੇ ਗਿਆਨ ਵੰਡਣ ਵਾਲੀਆਂ ਪ੍ਰੋਫਾਈਲ ਪਿੱਕਾਂ ਲਾਉਂਦੇ ਨੇ ਜਾਂ ਮੂਸੇ ਵਾਲੇ ਦੇ ਪੈਰ ਵਰਗੇ ਵੀ ਨਹੀਂ ਹੋ ਤੁਸੀਂ, ਉਹਨਾਂ ਦੀਆਂ ਪ੍ਰੋਫਾਈਲ ਪਿੱਕਾਂ ਲਗਾਉਣ ਦਾ ਕੀ ਫਾਇਦਾ ਜੇ ਤੁਸੀਂ ਗਲਤ ਕਮੈਂਟ ਕਰਨਾ। ਇਸ ਟੌਪਿਕ ਦੇ ਉੱਪਰ ਮੈਂ ਗੱਲ ਕੀਤੀ, ਖੁੱਲ੍ਹ ਕੇ ਕੀਤੀ। ਇਹਨਾਂ ਕੀ ਨਾਮ ਲੈ ਕੇ ਬੋਲਾਂ ਹੁਣ, ਮੈਨੂੰ ਇਹਨਾਂ ਦੇ ਲਈ ਇੱਕ ਵਰਡ ਆ ਰਿਹਾ ਸੀ ਮੂੰਹ 'ਚ, ਪਰ ਮੈਂ ਫਿਰ ਕੰਟਰੋਲ ਕੀਤਾ। ਕੀ ਇਹਨਾਂ ਲੋਕਾਂ ਨੂੰ ਆਪਾਂ ਗੱਲ ਕਰੀਏ, ਕੀ ਇਹਨਾਂ ਲੋਕਾਂ ਦੇ ਨਾਲ ਮੱਥਾ ਮਾਰੀਏ ਜਿਨ੍ਹਾਂ ਨੇ ਇੰਨੀ ਕੁੱਤੇ ਖਾਣੀ ਕਰਾ ਕੇ ਦੁਬਾਰਾ ਫੇਰ ਇਸ ਤਰ੍ਹਾਂ ਦੀ ਭਕਾਈ ਮਾਰਦੇ ਨੇ। ਗੱਲ ਕਰ ਲੈਂਦੇ ਹਾਂ ਕੁਛ ਆਪਾਂ ਕਾਮਨ ਕਮੈਂਟਾਂ ਦੀ। ਅੱਛਾ, ਮੈਂ ਆਪਣੇ ਲਈ ਕੋਈ ਕਮੈਂਟ ਆ ਰਿਹਾ ਉਸ ਤੇ ਅਗਰ ਮੈਨੂੰ ਲੱਗਦਾ ਕਿ ਜਵਾਬ ਦੇਣਾ ਬਣਦਾ ਤਾਂ ਮੈਂ ਜਵਾਬ ਦੇਵਾਂਗੀ, ਅਦਰਵਾਈਜ਼ ਮੈਂ ਹੁਣ ਜਿਵੇਂ ਕਹਿੰਦੇ ਕੁੱਤੇ ਭੌਂਕਦੇ ਆ, ਕੁੱਤਿਆਂ ਨੂੰ ਬਾਹਲਾ ਧਿਆਨ 'ਚ ਨਹੀਂ ਲੈਣਾ ਚਾਹੀਦਾ, ਸੋ ਕੁੱਤਿਆਂ ਨੂੰ ਇਗਨੋਰ ਕਰਨਾ ਚਾਹੀਦਾ। ਹੁਣ ਮੈਂ ਇਹਨਾਂ ਕੁੱਤਿਆਂ ਨੂੰ ਥੋੜ੍ਹਾ ਇਗਨੋਰ ਕਰਨਾ ਸਿੱਖਿਆ। ਪਰ ਇੱਕ ਚੀਜ਼ ਮੈਂ ਜੋ ਕਿਸੇ ਹੋਰ ਦੇ ਲਈ ਕਮੈਂਟ ਆਇਆ ਉਸ 'ਤੇ ਮੈਂ ਤੁਹਾਡੇ ਨਾਲ ਗੱਲ ਵੀ ਕਰੂੰਗੀ, ਆਪਣਾ ਓਪੀਨੀਅਨ ਵੀ ਰੱਖੂੰਗੀ ਤੇ ਉਸ ਬੰਦਿਆਂ ਨੂੰ ਲਾਹਨਤਾਂ ਵੀ ਪਾਉਂਗੀ ਜਿਨ੍ਹਾਂ ਨੇ ਇਸ ਕਮੈਂਟ ਦੇ ਉੱਤੇ ਆਪਣਾ ਵਿਚਾਰ ਪਰਾਮਰਸ਼ ਕੀਤਾ ਹੋਇਆ। ਲਓ ਜੀ, ਮੈਂ ਇੱਕ ਮਿੰਟ ਉਹ ਕਮੈਂਟ ਆ ਜਿਹੜੇ ਉਹ ਖੋਲ੍ਹ ਲੈਂਦੀ ਹਾਂ। ਆਪਣਾ podcast ਕੱਲ੍ਹ ਦੁਪਹਿਰੇ ਆਇਆ ਸੀਗਾ ਤੇ ਸ਼ਾਮ ਜੇ ਇੱਕ ਕੁੜੀ ਹੈ, ਬੱਚੀ ਹੈ, ਮੈਂ ਤਾਂ ਬੱਚੀ ਕਹੂੰਗੀ, ਛੋਟੀ ਹੋਣੀ ਆ ਹਜੇ, ਮਤਲਬ ਉਹਦੀ ਮੈਰਿਜ ਨਹੀਂ ਹੋਈ ਹੈ। ਉਸ ਬੱਚੀ ਨੇ ਨਾ ਕਮੈਂਟ ਕੀਤਾ, ਮੈਂ ਆਈਡੀ ਵੀ ਨਹੀਂ, ਮੈਂ ਮੈਂਸ਼ਨ ਨਹੀਂ ਕਰ ਸਕਦੀ। I think ਹੋ ਸਕਦਾ ਕਿ ਕੋਈ ਬੱਚੀ ਦੀ ਕੋਈ ਪ੍ਰਾਈਵੇਸੀ ਤੇ ਇਹ ਚੀਜ਼ ਜਾਂਦੀ ਹੋਵੇ।
ਬੱਚੀ ਨੇ ਲਿਖਿਆ ਹੈਗਾ ਕਿ ਜਦ ਮੈਂ 13 ਸਾਲ ਦੀ ਸੀ, ਉਸ ਟਾਈਮ ਮੇਰਾ ਰੇਪ ਹੋ ਗਿਆ ਸੀ ਤੇ ਉਹ ਹੈਵਾਨ ਮੇਰਾ ਮਾਮਾ ਸੀ। ਮੈਂ ਹੁਣ 20 ਸਾਲ ਦੀ ਹਾਂ। ਹਾਂਜੀ, ਇਹਨੇ ਆਪਣੀ ਏਜ ਵੀ ਦਿੱਤੀ ਹੋਈ ਹੈ, ਇੱਥੇ ਦੱਸੀ ਹੈ, ਮੈਂ 20 ਸਾਲ ਦੀ ਹਾਂ, ਅੱਜ ਤੱਕ ਫੈਮਿਲੀ ਨੂੰ ਨਹੀਂ ਦੱਸ ਸਕੀ, ਮੇਰੀ ਪੂਰੀ ਲਾਈਫ ਬਰਬਾਦ ਹੋ ਗਈ। ਹੁਣ ਕੁਝ ਲੋਕ ਰਿਪਲਾਈ ਕਰਨਗੇ ਕਿ ਤੂੰ ਇੱਥੇ ਕਿਉਂ ਬੋਲ ਰਹੀ ਹੈ, ਇੱਥੇ ਕਿਉਂ ਦੱਸ ਰਹੀ ਹੈ। ਤਾਂ ਉਸਨੇ ਕਿਹਾ, ਮਤਲਬ ਅੱਗੇ ਮੇਰੇ ਕੋਲੇ ਇਸ ਦਾ ਜਿਹੜਾ ਰੀਡ ਮੋਰ ਵਾਲਾ ਮੈਂ ਸਕਰੀਨਸ਼ਾਟ ਨਹੀਂ ਲਿਆ, ਇਸ ਦਾ ਵੀ ਰੀਜ਼ਨ ਦੱਸਿਆ ਉਸਨੇ ਕਿ ਮੈਂ ਕਿਉਂ ਬੋਲ ਰਹੀ ਹਾਂ ਇੱਥੇ, ਆਪਣੀ ਫੈਮਿਲੀ ਨੂੰ ਨਹੀਂ ਦੱਸ ਸਕੀ। ਦੇਖੋ ਤੁਸੀਂ, 13 ਸਾਲ ਦੀ ਇੱਕ ਬੱਚੀ ਹੈ, 13 ਸਾਲ ਦੀ ਬੱਚੀ ਹੈ ਜਿਸ ਦੇ ਨਾਲ ਇਹ ਹਾਦਸਾ ਹੋਇਆ। ਇਹ ਹਾਦਸੇ ਜ਼ਿਆਦਾਤਰ ਸਾਡੇ ਆਪਣੇ ਰਿਸ਼ਤੇਦਾਰੀਆਂ 'ਚ ਹੁੰਦੇ ਨੇ ਕੁੜੀਆਂ ਦੇ ਨਾਲ, ਜਿਨ੍ਹਾਂ ਤੇ ਆਪਾਂ ਬਹੁਤ ਜ਼ਿਆਦਾ ਯਕੀਨ ਕਰਦੇ ਹਾਂ। ਮਾਮੇ, ਚਾਚੇ, ਇਹ ਚੀਜ਼ਾਂ ਬਹੁਤ ਸੁਣਨ ਨੂੰ ਆਉਂਦੀਆਂ, ਪਰ ਤੁਸੀਂ ਖੁਦ ਸੋਚੋ ਵੀ ਇਸ ਤਰ੍ਹਾਂ ਦੀਆਂ ਕਿੰਨੀਆਂ ਕੁੜੀਆਂ ਜਿਨ੍ਹਾਂ ਦੀ ਆਵਾਜ਼ ਦੱਬੀ ਹੋਈ ਹੈ, ਜਿਨ੍ਹਾਂ ਦੇ ਹਾਦਸੇ ਦੱਬੇ ਹੋਏ ਹੈ, ਜਿਨ੍ਹਾਂ ਨੂੰ ਹਵਾ ਵੀ ਨਹੀਂ ਲੱਗੀ। ਬਹੁਤ ਸਾਰੀਆਂ ਚੀਜ਼ਾਂ ਇਹੋ ਜਿਹੀਆਂ ਨੇ ਜੋ ਦਫਨ ਨੇ। ਰਿਪਲਾਈ ਸੁਣ ਲਓ, ਸਕਾ ਸੀ ਜੀ ਤੁਹਾਡਾ ਮਾਮਾ? ਤਾਂ ਉਹ ਬੱਚੀ ਲਿਖਦੀ ਹੈ ਕਿ ਮੰਮੀ ਜੀ ਦੇ ਭੂਆ ਦਾ ਮੁੰਡਾ ਸੀ। ਹੁਣ ਤੁਸੀਂ ਹੋਰ ਰਿਪਲਾਈ ਸੁਣੋ ਇਸ ਤੇ। ਹੁਣ ਇਹ ਉਸਨੇ ਬਹੁਤ ਵੱਡੀ ਪ੍ਰੋਬਲਮ ਹੈ ਜੋ ਸ਼ੇਅਰ ਕੀਤੀ ਹੈ। ਇਹ ਵੀ ਸਾਡੀ ਸੁਸਾਇਟੀ ਦਾ ਇੱਕ ਡਾਰਕ ਸਾਈਡ ਹੈ, ਇਹਦੇ ਤੇ ਵੀ ਨਹੀਂ ਬੋਲਣ ਦਿੱਤਾ ਜਾਂਦਾ। ਕਿਉਂ ਨਹੀਂ? ਆਹ ਦੇਖ ਲਓ ਤੁਸੀਂ ਕਰਤੂਤਾਂ। ਕੁੜੀ ਨੇ ਹਿੰਮਤ ਜੁਟਾ ਕੇ ਇੱਥੇ ਆਪਣਾ ਜ਼ਿੰਦਗੀ ਦਾ ਹਾਦਸਾ ਲਿਖਿਆ ਤਾਂ ਉਸਦੀ ਆਵਾਜ਼ ਇੱਥੇ ਕਮੈਂਟਾਂ ਵਿੱਚ ਹੀ ਦਬਾਉਣ ਦੀ ਕੋਸ਼ਿਸ਼ ਕਰੀ ਗਈ ਹੈ ਕੁਝ ਮਰਦ ਪ੍ਰਧਾਨ ਸਮਾਜ ਦੇ ਠੇਕੇਦਾਰਾਂ ਵੱਲੋਂ। ਕਹਿੰਦੇ ਕੋਈ ਨਾ ਇੱਦਾਂ, ਮਤਲਬ ਕੋਈ ਨਹੀਂ, ਟੈਨਸ਼ਨ ਨਾ ਲੈ ਤੂੰ, ਮੈਂ ਕਰਵਾ ਲੈਨਾ ਵਾ ਤੇਰੇ ਨਾਲ ਵਿਆਹ, ਬਰਬਾਦ ਨਹੀਂ ਹੁੰਦੀ ਤੇਰੀ ਲਾਈਫ। ਚਲੋ ਕੋਈ ਗੱਲ ਨਹੀਂ, ਇਹ ਵੀ ਇੱਕ ਨਾਰਮਲ ਆਪਾਂ ਵੇ ਦੇ ਵਿੱਚ ਇਸ ਨੂੰ ਲੈ ਸਕਦੇ ਹਾਂ। ਹੁਣ ਇੱਕ ਕਹਿੰਦਾ ਉਸਨੂੰ ਕਿ ਤੁਰੀ ਫਿਰ ਹੁਣ ਸਿੰਗਲ ਹੋ ਕੇ ਤੂੰ। ਫਿਰ ਇੱਕ ਕਹਿੰਦਾ ਕਿ @13 ਰਾਜਸ ਨਾਮ ਦੀ ਆਈਡੀ ਹੈ ਕੋਈ। ਪਹਿਲਾਂ ਤਾਂ ਇਹ ਫਰਜ਼ੀ ਆਈਡੀਆਂ ਬਣਾਉਂਦੇ ਆ ਨਾ ਜਿਹੜੇ, ਇਹ ਜਿੰਨੇ ਜੈਨੂਅਨ ਬੰਦੇ ਹੋਣਗੇ ਨਾ, ਜਿਹੜੇ ਚੰਗੇ ਘਰਾਂ ਦੇ ਧੀਆਂ ਪੁੱਤ ਹੋਣਗੇ, ਉਹ ਕਦੇ ਕਮੈਂਟ ਨਹੀਂ ਕਰਨਗੇ, ਤੇ ਜਿਹੜੇ ਕਰਨਗੇ ਉਹ ਇਸ ਤਰ੍ਹਾਂ ਦੇ ਲੋਫਰ ਹੁੰਦੇ ਆ, ਤੇ ਲੋਫਰ ਆਈਡੀਆਂ ਵੀ ਆਪਣੀਆਂ ਫੇਕ ਬਣਾ ਕੇ ਕਮੈਂਟ ਕਰਦੇ ਨੇ। ਜੇ ਤੁਸੀਂ ਇੰਨੇ ਜੈਨੂਅਨ ਹੋ ਨਾ ਤਾਂ ਆਪਣੀ ਜੈਨੂਅਨ ਆਈਡੀ ਦੇ ਉੱਪਰ ਕਮੈਂਟ ਕਰਿਆ ਕਰੋ, ਫਿਰ ਤੁਹਾਨੂੰ ਪਤਾ ਲੱਗੇ ਕਿ ਕੀ ਭਾਅ ਵਿਕਦੀ ਹੈ ਤੁਹਾਡੀ। ਕਹਿੰਦਾ ਵੀ ਉਸ ਟਾਈਮ ਤੇ ਸਵਾਦ ਤਾਂ ਤੂੰ ਵੀ ਬੜੇ ਲੈਂਦੀ ਹੋਏਂਗੀ, ਹੁਣ ਤੂੰ ਕਹਿਣੀ ਹੈ ਕਿ ਮੇਰਾ ਰੇਪ ਹੋ ਗਿਆ। ਤਾਂ ਉਸ ਬੱਚੀ ਨੇ ਰਿਪਲਾਈ ਕੀਤਾ ਕਿ ਰੱਬ ਕਰੇ ਕਿ ਇਹ ਤੁਹਾਡੀ ਆਪਣੀ ਭੈਣ ਜਾਂ ਬੇਟੀ ਨਾਲ ਹੋਵੇ ਤੇ ਫਿਰ ਮੈਂ ਤੁਹਾਨੂੰ ਪੁੱਛੂੰਗੀ ਕਿ ਹੁਣ ਤੁਹਾਡੇ ਸਵਾਦ ਕਿੰਨੇ ਕੁ ਆ ਰਹੇ ਹੈਗੇ।
ਕੀ ਮੈਨੂੰ ਸਮਝ ਨਹੀਂ ਆਉਂਦੀ ਵੀ ਇੱਕ 13 ਸਾਲ ਦੀ ਜਵਾਕੜੀ, ਸ਼ਰਮ ਕਰੋ, ਇਹ ਸ਼ਰਮ ਨਾਲ ਮਰ ਜਾਓ, ਸ਼ਰਮ ਨਾਲ ਮਰ ਜਾਓ। ਤੁਸੀਂ ਸਾਡੇ ਵਰਗਿਆਂ ਨੂੰ ਤਾਂ ਨਹੀਂ ਛੱਡਣਾ ਮੰਦਾ ਚੰਗਾ ਬੋਲਣ ਵੱਲੋਂ, ਇੱਕ ਬੱਚੀ ਦਾ ਤਾਂ ਤੁਸੀਂ ਮਾੜਾ ਮੋਟਾ ਖਿਆਲ ਰੱਖ ਲਓ ਕਿ 13 ਸਾਲ ਦੀ ਬੱਚੀ ਤੁਹਾਡੇ ਘਰੇ ਆਪਦੇ ਵੀ ਹੋਣਗੀਆਂ। ਜਿਸ ਨੇ ਕਮੈਂਟ ਕੀਤਾ ਉਹ ਕਦੇ ਜੇ ਵਿਆਹਿਆ ਨਹੀਂ ਹੋਊਗਾ, ਵਿਆਹ ਕਰਾਊਗਾ, ਜੇ ਰੱਬ ਨੇ ਉਸ ਨੂੰ ਵੀ ਦੇਊਗਾ ਧੀ, ਤਾਂ ਉਹਦੇ ਨਾਲ ਵੀ ਇਹ ਚੀਜ਼ਾਂ ਹੋ ਗਈਆਂ ਫੇਰ। ਉਹ ਸ਼ਰਮ ਹੀ ਨਹੀਂ ਆ ਲੋਕਾਂ ਨੂੰ। ਲੋਕ ਗੱਲ ਕਰਨ ਤੋਂ ਪਹਿਲਾਂ ਦੋ ਵਾਰ 2 ਮਿੰਟ ਵੀ ਨਹੀਂ ਸੋਚਦੇ ਵੀ ਅਸੀਂ ਜਿਹੜੀ ਗੱਲ ਕਹਿਣ ਲੱਗੇ ਆਂ ਇਹਦਾ ਸਾਨੂੰ ਕਿੱਥੇ ਜਾ ਕੇ ਹਰਜਾਨਾ ਭੁਗਤਣਾ ਪੈਣਾ। ਇੱਕ 13 ਸਾਲ ਦੀ ਨਿੱਕੀ ਨਿਆਣੀ ਦੇ ਨਾਲ ਕੋਈ ਹਾਦਸਾ ਹੋ ਜੇ ਤਾਂ ਉਹ ਬੱਚੀ ਕਿੰਨੀ ਸਹਿਮੀ ਹੋ ਸਕਦੀ ਹੈ। ਸਾਡਾ ਮਾਹੌਲ, ਸਾਡੇ ਘਰਾਂ 'ਚ ਇਹੀ ਚੀਜ਼ਾਂ ਸਿਖਾਈਆਂ ਜਾਂਦੀਆਂ ਵੀ ਕੁਛ ਵੀ ਹੋ ਜੇ ਇਸ ਚੀਜ਼ ਨੂੰ ਦਬਾ ਦਿਓ, ਦਫਨਾ ਦਿਓ, ਗੱਲ ਬਾਹਰ ਨਹੀਂ ਆਉਣੀ ਚਾਹੀਦੀ। 20 ਸਾਲਾਂ ਦੀ ਉਮਰ ਹੋ ਗਈ ਉਸ ਕੁੜੀ ਦੀ ਤੇ ਉਸ ਕੁੜੀ ਨੇ ਕਿੰਨਾ ਟੌਰਚਰ ਸਹਿਆ ਹੋਣਾ, ਉਸ ਬੰਦੇ ਨੂੰ ਫੇਸ ਕਿਵੇਂ ਕਰਦੀ ਹੋਣੀ ਆ, ਉਹ ਬੰਦਾ ਉਸ ਦੇ ਨਾਲ ਕਿਸ ਤਰ੍ਹਾਂ ਦੇ ਤਾਲੁਕਾਤ ਰੱਖਦਾ ਹੋਣਾ, ਇਹ ਉਹੀ ਜਾਣਦੀ ਹੈ ਜਾਂ ਉਹ ਕੁੜੀਆਂ ਜਾਣਦੀਆਂ ਜਿਨ੍ਹਾਂ ਨਾਲ ਇਹ ਹੁੰਦੀਆਂ। ਅੱਛਾ ਜੀ, ਰਿਪਲਾਈ ਦੇ ਵਿੱਚ ਹੋਰ ਵੀ ਕਈ ਕੁੜੀਆਂ ਨੇ ਕਿਹਾ ਕਿ ਇਹ ਹੁੰਦੇ ਆ ਹਾਦਸੇ, ਸਾਡੇ ਨਾਲ ਵੀ ਹੁੰਦੇ ਆ, ਅਸੀਂ ਵੀ ਦੇਖੇ ਆ ਇਸ ਤਰ੍ਹਾਂ ਦੇ ਹਾਦਸੇ ਹੋਏ। ਕਈਆਂ ਨੇ ਹੋਰ ਵੀ ਹਿੰਮਤ ਕਰਕੇ ਕੋਸ਼ਿਸ਼ ਕਰੀ ਦੱਸਣ ਦੀ ਕਿ ਮੇਰੇ ਨਾਲ ਵੀ ਹਾਦਸਾ ਹੋਇਆ, ਪਰ ਇੱਥੇ ਕੁਛ ਕਤੀੜ ਉੱਠਦੇ ਐ ਤੇ ਉਹ ਕੁੱਤੇ ਉੱਠ ਕੇ ਕੁੜੀਆਂ ਨੂੰ ਉੱਥੇ ਹੀ ਦਬਾਉਂਦੇ ਐ ਕਿ ਲੋਕ ਉਹਨਾਂ ਦੀ ਆਵਾਜ਼ ਸੁਣ ਕੇ ਉਹਨਾਂ ਵਿਸ਼ਿਆਂ ਦੇ ਉੱਤੇ ਗੱਲ ਨਾ ਕਰਨ ਕਿ ਇਹਦੇ ਨਾਲ ਸਾਡੀਆਂ ਕਰਤੂਤਾਂ ਸਾਹਮਣੇ ਆਉਣਗੀਆਂ। ਇਹਨਾਂ ਦੀ ਹੋਰ ਕੋਈ ਉਹ ਕੁੜੀ ਦੇ ਨਾਲ ਕੋਈ ਰਿਸ਼ਤੇਦਾਰੀ ਨਹੀਂ, ਨਾ ਉਸ ਮੁੰਡੇ ਨਾਲ ਰਿਸ਼ਤੇਦਾਰੀ ਹੈ। ਇਹ ਸਮਾਜ ਦਾ ਠੇਕਾ ਚੱਕੀ ਫਿਰਦੇ ਨੇ, ਸਮਾਜ ਦੇ ਠੇਕੇਦਾਰ ਬਣੇ ਫਿਰਦੇ ਨੇ। ਇੱਕ ਬੱਚੀ ਨੂੰ ਇਹ ਗੱਲ ਕਹਿੰਦੇ ਨੇ, ਸਵਾਦਾਂ ਤੇ ਬੇਸਵਾਦਾਂ ਦੀਆਂ ਗੱਲਾਂ ਪਰਖਦੇ ਨੇ ਕਿ ਇਹਨਾਂ ਦੇ ਘਰੇ ਆਪਦੇ ਧੀਆਂ ਭੈਣਾਂ ਨਹੀਂ ਹੋਣਗੀਆਂ? ਇਹ ਗੂਗਲ ਤੋਂ ਡਾਊਨਲੋਡ ਹੋਏ ਐ, ਇਹਨਾਂ ਨੂੰ ਵੀ ਤਾਂ ਕਿਸੇ ਬੁੜੀ ਨੇ ਜੰਮਿਆ ਹੋਊਗਾ। ਤੇ ਇਹੋ ਜਿਹੇ ਜੰਮਣ ਤੋਂ ਬਿਹਤਰ ਸੀ ਵੀ ਕੋਈ ਤੁਸੀਂ ਇੱਟ ਪੱਥਰ ਜੰਮ ਲੈਂਦੇ, ਘੱਟੋ ਘੱਟ ਤੁਹਾਡੇ ਘਰ ਦਾ ਕੋਈ ਆਲਾ ਮੋਹਰਾ ਬੰਦ ਕਰਨ ਦੇ ਕੰਮ ਆ ਜਾਂਦੀ। ਇਹੋ ਜਿਹੀਆਂ ਨਿਕੰਮੀਆਂ ਔਲਾਦਾਂ ਜੰਮ ਕੇ ਸਿੱਟ ਰੱਖੀਆਂ ਆਈਆਂ ਖੂੰਜੇ ਖੱਪਟਿਆਂ ਦੇ ਵਿੱਚ ਲੋਕਾਂ ਦੇ ਜ਼ਖਮਾਂ ਤੇ ਨੂਣ ਭੁੱਕਣ ਵਾਸਤੇ। ਸੋ ਇਹ ਨੇ ਜੀ ਸਾਡੇ ਮਹਾਨ ਸ਼ਖਸੀਅਤਾਂ, ਸਾਡੇ ਪੰਜਾਬ ਦੇ ਨਮੂਨੇ, ਜਿਹੜੇ ਕਿਸੇ ਨੂੰ ਬੋਲਣ ਤੇ, ਖਾਸ ਕਰਕੇ ਕੁੜੀਆਂ ਨੂੰ, ਇਹ ਵੱਡੀਆਂ ਸੈਂਸਿਟਿਵ ਗੱਲਾਂ ਬੋਲਣ ਤੋਂ ਪਹਿਲਾਂ ਹੀ ਰੋਕਦੇ ਨੇ। ਉਸ ਕਮੈਂਟ ਦੇ ਰਿਪਲਾਈ 'ਚ ਆਇਆ ਹੋਇਆ, ਤੁਸੀਂ ਚੈੱਕ ਕਰਿਓ, ਅਮਨ ਔਜਲਾ ਦੇ podcast ਤੇ ਇਹ ਕਮੈਂਟ ਕਰਿਆ ਕੁੜੀ ਨੇ ਤੇ ਉੱਥੇ ਜਾ ਕੇ ਸਾਰੇ ਰਿਪਲਾਈ ਆਏ ਹੋਏ, ਉਹ ਵੀ ਚੈੱਕ ਕਰਿਓ। ਇੱਕ ਨੇ ਕਿਹਾ ਕਿ ਬੱਚੇ ਇੱਥੇ ਤੁਸੀਂ ਨਾ ਦੱਸੋ ਇਹ ਗੱਲਾਂ, ਇੱਥੇ ਲੋਕ ਸਿਰਫ ਤੁਹਾਡਾ ਮਜ਼ਾਕ ਉਡਾਉਣਗੇ। ਤੇ ਮੈਂ ਉੱਥੇ ਇਸ ਬੱਚੀ ਨੂੰ ਕਮੈਂਟ ਕੀਤਾ ਕਿ ਮੈਂ ਆਪਣੀ ਇੰਸਟਾ ਆਈਡੀ ਵੀ ਦਿੱਤੀ ਹੋਈ ਹੈ ਕਿ ਮੈਨੂੰ ਇੱਕ ਵਾਰ ਜ਼ਰੂਰ ਕੰਟੈਕਟ ਕਰੇ, ਮੈਂ ਇੱਕ ਵਾਰ ਜ਼ਰੂਰ ਗੱਲ ਕਰਨਾ ਚਾਹੂੰਗੀ ਇਸ ਬੱਚੀ ਦੇ ਨਾਲ ਜਿਸ ਦੇ ਨਾਲ ਇਹ ਹਾਦਸਾ ਹੋਇਆ।
ਮੈਂ ਜ਼ਰੂਰ ਕਰਨਾ ਚਾਹੂੰਗੀ ਗੱਲ। ਅਗਰ ਉਹ ਮੇਰੀ ਇਹ ਵੀਡੀਓ ਵੀ ਦੇਖਦੀ ਹੈ ਬੱਚੀ, ਤਾਂ ਉਹਨੂੰ ਡਰਨ ਦੀ ਕੋਈ ਲੋੜ ਨਹੀਂ ਹੈ, ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਇੱਕ ਵਾਰ ਬੱਚੇ ਮੇਰੇ ਨਾਲ ਕੰਟੈਕਟ ਕਰੋ, ਮੈਨੂੰ ਇੱਕ ਵਾਰੀ ਇੰਸਟਾ ਦੇ ਉੱਪਰ ਰਿਕੁਐਸਟ ਭੇਜ ਦਿਓ ਜਾਂ ਡਾਇਰੈਕਟ, ਮਤਲਬ ਮੇਰਾ ਪ੍ਰਾਈਵੇਟ ਹੈ ਅਕਾਊਂਟ, ਤੇ ਜਾਂ ਮੈਨੂੰ ਤੁਸੀਂ ਮੇਲ, ਮੇਰੀ ਮੇਲ ਆਈਡੀ ਵੀ ਡਿਸਕ੍ਰਿਪਸ਼ਨ 'ਚ ਰਹੂਗੀ, ਤੁਸੀਂ ਮੈਨੂੰ ਮੇਲ ਕਰ ਦਿਓ। ਫਿਰ ਉਸ ਤੋਂ ਬਾਅਦ ਤੁਸੀਂ ਦੇਖਿਓ। ਪਰ ਫਿਰ ਦਿਖਾਉਣ ਨੂੰ ਤਾਂ ਅਸੀਂ ਦਿਖਾ ਦਈਏ ਬਹੁਤ ਕੁਛ, ਕੁੜੀਆਂ ਬੜਾ ਕੁਛ ਸੋਚ ਕੇ ਚੁੱਪ ਰਹਿੰਦੀਆਂ ਕਿ ਸਾਡੀ ਰਿਸ਼ਤੇਦਾਰੀ ਦਾ ਮਾਮਲਾ ਹੈ, ਮੇਰਾ ਮਾਮਾ ਲੱਗਦਾ ਹੈ, ਮੇਰੀ ਮਾਂ ਦੇ ਰਿਸ਼ਤੇ ਨਾਤੇ ਨੇ, ਘਰ ਦੀਆਂ ਜ਼ਿੰਮੇਵਾਰੀਆਂ ਕੁੜੀ ਦੇ ਸਿਰ ਤੇ, ਕੁੜੀ ਜੱਗ ਜ਼ਾਹਰ ਹੋਊਗੀ, ਕੁੜੀ ਕੇਸ ਕਰੂਗੀ, ਕੱਲ੍ਹ ਨੂੰ ਉਸਦਾ ਰਿਸ਼ਤਾ ਨਹੀਂ ਹੋਣਾ, ਕੁੜੀ ਦੀ ਹੀ ਉਲਟੀ ਬਦਨਾਮੀ, ਜੋ ਕਿ ਸਾਡੇ ਸਮਾਜ ਨੇ ਬੀੜਾ ਚੱਕਿਆ ਹੋਇਆ ਕਿ ਜੇ ਕੁੜੀ ਨਾਲ ਅੱਤਿਆਚਾਰ ਹੋਇਆ, ਮਾੜੀ ਹਰਕਤ ਹੋਈ ਹੈ, ਤਾਂ ਕੁੜੀ ਉਸ ਦੇ ਬਾਰੇ ਗੱਲ ਨਹੀਂ ਕਰੂਗੀ, ਜੇ ਕਰੂਗੀ ਤਾਂ ਉਲਟਾ ਕੁੜੀ ਦੇ ਵਿੱਚ ਹੀ ਨੁਕਸ ਕੱਢੇ ਜਾਣਗੇ। ਕਿ ਇਹੋ ਜਿਹੇ ਸਮਾਜ 'ਚ ਰਹਿੰਦੇ ਹਾਂ ਅਸੀਂ, ਸ਼ਰਮ ਆਉਂਦੀ ਹੈ ਸਾਨੂੰ ਇਹੋ ਜਿਹੇ ਸਮਾਜ ਦਾ ਹਿੱਸਾ ਕਹਾਉਂਦੇ। ਤੇ ਉਹ ਵੇਖ ਲਓ ਤੁਸੀਂ, ਅਪਰਾਧ ਕਰਨ ਵਾਲੇ ਖੁੱਲ੍ਹੇਆਮ ਘੁੰਮਦੇ ਤੁਰੇ ਫਿਰਦੇ ਨੇ। ਸੋ ਬਈ ਇੱਕ ਤਾਂ ਆਪਣੀਆਂ ਬੱਚੀਆਂ ਦਾ ਜਿਹੜਾ ਧਿਆਨ ਰੱਖੋ, ਕਿਸੇ ਤੇ ਟਰਸਟ ਕਰਨ ਦਾ ਟਾਈਮ ਨਹੀਂ ਹੈ ਅੱਜ ਕੱਲ੍ਹ, ਅੱਜ ਕੱਲ੍ਹ ਦੇ ਟਾਈਮ 'ਚ ਤਾਂ ਬਿਲਕੁਲ ਵੀ ਨਹੀਂ ਹੈ। ਕੋਈ ਮਾਮਾ, ਨਾਨਾ, ਚਾਚਾ, ਤਾਇਆ ਕੋਈ ਕੁਛ ਨਹੀਂ ਹੈ। ਆਪਣੀਆਂ ਬੱਚੀਆਂ ਕਿਸੇ ਦੇ ਹਵਾਲੇ ਨਾ ਕਰੋ, ਕੱਲੀਆਂ ਨਾ ਛੱਡ ਕੇ ਜਾਓ। ਕਿਸੇ ਨੂੰ ਵੀ 10 ਮਿੰਟ ਵੀ ਕਿਸੇ ਤੇ ਟਰਸਟ ਕਰਕੇ ਨਹੀਂ ਬੱਚੀ ਨੂੰ ਛੱਡਣਾ ਚਾਹੀਦਾ। ਬੱਚੀ ਕੀ ਬੱਚੇ ਨੂੰ ਵੀ ਨਹੀਂ, ਆਪਣੇ ਬੇਟਾ ਨਾ ਬੇਟੀ ਨੂੰ ਕਿਸੇ ਦੇ ਹਵਾਲੇ ਨਹੀਂ ਛੱਡਣਾ ਚਾਹੀਦਾ। ਅੱਜ ਦਾ ਟਾਈਮ ਹੈ ਜਿਹੜਾ, ਇਹ ਰਿਐਲਿਟੀ ਹੈ। ਤੇ ਮੈਨੂੰ ਬਹੁਤ ਬੁਰਾ ਫੀਲ ਹੋ ਰਿਹਾ, ਮੈਂ ਅੰਦਰੋਂ ਬਹੁਤ ਜ਼ਿਆਦਾ ਇਸ ਚੀਜ਼ ਦੇ ਨਾਲ ਨਾ ਬਗਾਵਤ ਕਰ ਰਹੀ ਹਾਂ ਕਿ ਅਗਰ ਮੈਨੂੰ ਕੁੜੀ ਅਲਾਉ ਕਰ ਦੇ ਨਾ ਕਿ ਮੈਂ ਤੁਹਾਡੇ ਨਾਲ ਹੈ, ਤੇ ਮੈਂ ਉਸ ਬੰਦੇ ਦਾ ਉਹ ਹਾਲ ਕਰਾਂ ਜੋ ਜ਼ਿੰਦਗੀ 'ਚ ਉਹਨੇ ਕਦੇ ਸੁਪਨੇ ਵਿੱਚ ਵੀ ਨਹੀਂ ਸੋਚਿਆ ਹੋਣਾ। ਪਰ ਸਾਡੀਆਂ ਕੁੜੀਆਂ ਨੂੰ ਮਾਂ ਪਿਓ ਇਹ ਸਿਖਾਉਂਦੇ ਆ ਵੀ ਤੁਹਾਡੇ ਨਾਲ ਕੁਝ ਗਲਤ ਹੋ ਗਿਆ ਤਾਂ ਤੁਸੀਂ ਕਿਸੇ ਨੂੰ ਦੱਸਣਾ ਨਹੀਂ। ਰੌਲਾ ਸਾਡਾ ਇਹ ਹੈ। ਅੱਛਾ ਜੀ, ਇੱਕ ਹੋਰ, ਮੈਂ ਮੇਰੇ ਚੈਨਲ ਤੇ ਮੈਂ ਕੁਝ ਆਪਣੇ ਸ਼ਾਰਟਸ ਅਪਲੋਡ ਕੀਤੇ ਸੀ। ਮੈਂ ਹੁਣ ਸੋਚਦੀ ਬਹੁਤ ਹੁੰਦੀ ਹਾਂ, ਪਹਿਲਾਂ ਨਾਲੋਂ ਘਟਾਇਆ ਵੀ ਬਹੁਤ ਹੈ ਕਿ ਲੋਕਾਂ ਨਾਲ ਮੱਥਾ ਨਹੀਂ ਮਾਰਨਾ। ਕੁਛ ਕਤੀੜਾਂ ਨਹੀਂ ਸਮਝਣ ਵਾਲੀਆਂ ਹੁੰਦੀਆਂ, ਖੁਦ ਨੂੰ ਹਾਥੀ ਬਣਨਾ ਪੈਣਾ ਕਿ ਇਹ ਕੁੱਤੇ ਹੈ, ਕੁੱਤੇ ਛੱਡ ਦੋ, ਇਹਨਾਂ ਕੁੱਤਿਆਂ ਦਾ ਕੰਮ ਹੈ ਭੌਂਕਣਾ। ਕੁੱਤੇ ਖਾਣੀ ਕਰਕੇ ਆਈ ਹਾਂ ਮੈਂ podcast ਵਿੱਚ ਇਹਨਾਂ ਕਮੈਂਟ ਵਾਲਿਆਂ ਦੀ ਫੁੱਲ ਲਾਹ ਪਾ ਕਰਕੇ ਆਈ ਹਾਂ। ਪਰ ਬਈ ਇਹ ਬੇਸ਼ਰਮ ਐਡੇ ਮਿੱਟੀ ਦੇ ਬਣੇ ਹੋਏ ਨੇ ਕਿ ਇਹਨਾਂ ਨੂੰ ਚੜ੍ਹੀ ਨਾ ਲੱਥੀ ਕੱਖ ਨਹੀਂ ਹੈਗੀ। ਇੱਕ ਕਮੈਂਟ ਕਰਦਾ ਹੈਗਾ ਕਿ ਇਹ ਜਿਹੜੇ ਹਿਸਾਬ ਨਾਲ ਬੋਲਦੀ ਹੈ, ਇਹ ਆਪਦੇ ਜਵਾਕਾਂ ਨੂੰ ਸਾਂਭਣਾ ਤਾਂ ਦੂਰ ਦੀ ਗੱਲ, ਇਹ ਤਾਂ ਉਹਨਾਂ ਨੂੰ ਰੋਟੀ ਵੀ ਨਹੀਂ ਖਵਾਉਂਦੀ ਹੋਣੀ। ਨਾ ਹੁਣ ਇਹਨੂੰ ਪੁੱਛਣ ਵਾਲਾ ਹੋਵੇ ਵੀ ਹੋਰ ਤੂੰ ਜਵਾਕਾਂ ਨੂੰ, 13 ਸਾਲ ਦੇ ਜਵਾਕ ਹੋ ਗਏ ਤੇ 13 ਸਾਲਾਂ ਦਾ ਰੋਟੀਆਂ ਤੂੰ ਖਵਾ ਕੇ ਜਾਨੇ?
ਪਤਾ ਨਹੀਂ ਮੂੰਹ ਚੱਕ ਕੇ ਇੰਨੀ ਛੇਤੀ ਕਮੈਂਟ ਚੇਪਣ ਤੋਂ ਪਹਿਲਾਂ ਇਹ ਕੋਈ ਗੱਲ ਸੋਚਦੇ ਕਿਉਂ ਨਹੀਂ ਵੀ ਸਾਡੀ ਗੱਲ ਹਜਮ ਹੋ ਰਹੀ ਹੈ ਕਿਸੇ ਨੂੰ, ਸਾਡੀ ਗੱਲ ਤੇ ਕੋਈ ਤੁੱਕ ਬਣ ਰਹੀ ਹੈ। ਅੰਨੀ ਦਿਆ, ਪਹਿਲਾਂ ਚੈਨਲ ਤੇ ਜਾ ਕੇ ਦੇਖ ਲਾ ਮੈਂ ਮੇਰੇ ਜਵਾਕਾਂ ਨੂੰ ਕੀ ਕੀ ਖਵਾਉਣੀ ਹੈ, ਤੇ ਇਹਨਾਂ ਦੇ ਉਹ ਮੈਂ 5% ਹੀ ਸ਼ੇਅਰ ਕੀਤਾ ਹੋਇਆ, ਉੱਥੋਂ ਹੀ ਤਸੱਲੀ ਹੋ ਜਾਂਦੀ ਹੈ ਕਿ ਮੇਰੇ ਬੱਚਿਆਂ ਨੂੰ ਮੈਂ ਕੀ ਖਵਾਉਣੀ ਹੈ, ਕੀ ਨਹੀਂ ਖਵਾਉਂਦੀ। ਲੋਕ ਮੈਨੂੰ ਪਿੰਡ ਦੇ ਵਿੱਚੋਂ ਜਦੋਂ ਮੈਂ ਸਟੇਟਸ ਲਗਾਉਂਦੀ ਹਾਂ ਜਾਂ ਮੇਰੇ ਮਤਲਬ ਖਾਣ ਪੀਣ ਦੇਖਦੇ ਤਾਂ ਮੈਨੂੰ ਲੋਕ ਨਾ ਪਿੰਡ ਚੋਂ ਫੋਨ ਕਰਦੇ ਆ ਕਿ ਸਾਰਾ ਦਿਨ ਰਸੋਈ 'ਚ ਨਾ ਖੜੀ ਰਿਹਾ ਕਰ, ਆਪਣੇ ਬੱਚਿਆਂ ਨੂੰ ਇੰਨਾ ਨਾ ਖਵਾਇਆ ਕਰ ਘਰ ਦਾ ਬਣਾ ਕੇ, ਮਤਲਬ ਹਰ ਵੇਲੇ ਫਰਮਾਇਸ਼ਾਂ ਪੂਰੀਆਂ ਕਰਦੀ ਐ। 13 ਸਾਲ ਦੀ ਗੁੜੀਆ ਹੋ ਗਈ ਤੇ ਬਾਥਰੂਮ ਦੇ ਵਿੱਚ ਉਹਨੂੰ ਮੈਂ ਖੁਦ ਨਹੀਂ ਨਹਾਉਣ ਦਿੰਦੀ, ਮੈਂ ਨਹਾਉਂਦੀ ਹਾਂ, ਕਿਉਂਕਿ ਮੈਨੂੰ ਇਹ ਹੁੰਦਾ ਕਿ ਮੈਂ ਆਪਣੀ ਤਸੱਲੀ ਨਾਲ ਆਪਣਾ ਬੱਚਾ ਨਹਾਉਂਗੀ। 12-13 ਸਾਲ ਦੇ ਬੱਚੇ ਆ ਤੇ ਮੇਰੇ ਬਿਨਾਂ ਉਹ ਆਪਣੀ ਰੋਟੀ ਦੀ ਬੁਰਕੀ ਵੀ ਆਪਣੇ ਮੂੰਹ 'ਚ ਨਹੀਂ ਲੈ ਕੇ ਜਾਂਦੇ। ਪਤਾ ਨਹੀਂ ਕਿੱਥੋਂ ਕੁੱਤੇ ਖਾਣੀ ਕਰਾ ਕੇ ਵੀ ਇਹ ਫੇਰ ਮੇਰੇ ਮੂੰਹ 'ਚੋਂ ਫੇਰ ਗਾਲਾਂ ਨਿਕਲਦੀਆਂ ਇਹਨਾਂ ਲਈ ਵੀ ਇਹ ਕਮੈਂਟ ਕਰਨ ਤੋਂ ਪਹਿਲਾਂ ਜਮਾਂ ਹੀ ਨਹੀਂ ਸੋਚਦੇ ਹੈਗੇ ਵੀ ਅਸੀਂ ਗੱਲ ਕਰਦੇ ਕੀ ਆ। ਕਿ ਇੱਕ ਕਹਿੰਦਾ ਮੈਨੂੰ ਹੋਰ ਸ਼ੱਕ ਹੈ ਸ਼ਾਇਦ ਇਹ ਪੇਂਡੂ ਹੈ, ਕਿਉਂ ਵੀ ਪੇਂਡੂਆਂ ਦੇ ਸਿੰਗ ਲੱਗੇ ਹੁੰਦੇ ਆ। ਸ਼ਹਿਰ ਵਾਲਿਆਂ ਦੀ ਭਾਸ਼ਾ ਤਾਂ ਅਸੀਂ ਐਂ ਜਾਣਦੇ ਹਾਂ, ਕੋਇਲ ਤੋਂ ਮਿੱਠੀ ਭਾਸ਼ਾ ਜਾਣਦੇ ਹਾਂ, ਪਰ ਜੇ ਅਸੀਂ ਕੋਇਲ ਤੋਂ ਮਿੱਠੀ ਭਾਸ਼ਾ ਬੋਲਾਂਗੇ ਤਾਂ ਤੇਰੇ ਵਰਗੇ ਕਤੀੜਾਂ ਨੂੰ ਨੱਥ ਕਿਵੇਂ ਪਾਵਾਂਗੇ? ਤੁਹਾਡੇ ਵਰਗੇ ਕੁਛ ਕਤੀੜ ਰੋਕਣ ਲਈ ਭਾਈ ਸਾਨੂੰ ਪੇਂਡੂ ਵੀ ਬਣਨਾ ਪੈਂਦਾ, ਕਿਉਂਕਿ ਸਾਡੀ ਜਿਹੜੀ ਪੇਂਡੂ ਭਾਸ਼ਾ ਉਹੀ ਤੁਹਾਡੇ ਲਈ ਜਵਾਬਦੇਹੀ ਹੈ, ਕਿਉਂਕਿ ਸ਼ਹਿਰਾਂ ਵਾਲਿਆਂ ਦੀ ਭਾਸ਼ਾ ਤਾਂ ਤੁਸੀਂ ਸਮਝਦੇ ਹੀ ਨਹੀਂ ਹੈ। ਪਿਆਰ ਦੀ ਭਾਸ਼ਾ, ਮਿੱਠੀ ਭਾਸ਼ਾ ਤਾਂ ਤੁਸੀਂ ਜਾਣਦੇ ਹੀ ਨਹੀਂ ਹੋ ਵੀ ਕੀ ਹੈ। ਤੇ ਤੂੰ ਤਾਂ ਬੜਾ ਤੂੰ ਚੀਨ ਚੋਂ ਆਇਆ ਹੋਇਆਗਾ, ਪੇਂਡੂ ਨਹੀਂ, ਇਹ ਪੇਂਡੂ ਜਿਹੜੀ ਗੱਲ ਕਰਦੇ ਹੋ, ਕਿਉਂ ਪੇਂਡੂ ਹੋਣਾ ਕੋਈ ਮਾੜੀ ਗੱਲ ਹੈ? ਤੇ ਬਾਕੀ ਜਵਾਕਾਂ ਨੂੰ ਭਾਈ ਰੋਟੀ ਪਾਣੀ ਮੇਰੇ ਖਿਆਲ ਇਹ ਦੇ ਕੇ ਜਾਂਦਾ ਹੋਣਾ। ਮੈਨੂੰ ਤੇ ਇਹ ਆਉਂਦਾ ਕਿ ਮੇਰੇ ਬੱਚੇ ਪਲੇ ਕਿਵੇਂ ਹੋਣੇ ਆ। ਚਲੋ ਇਹ ਡੰਗਰ ਨੇ ਤੇ ਡੰਗਰ ਹੀ ਰਹਿਣਗੇ, ਇਹਨਾਂ ਦਾ ਕੰਮ ਹੈ ਬਕਵਾਸ ਕਰਨੀ, ਆਪਣੇ ਉੱਪਰ ਮਤਲਬ ਵਿਚਾਰ ਪਰਾਮਰਸ਼ ਕਰਨ ਲਈ ਕਮੈਂਟ ਕਰਨਾ। ਸੋ ਇਹਨਾਂ ਕੁੱਤਿਆਂ ਨੂੰ ਛੱਡ ਕੇ ਹੀ ਅੱਗੇ ਵਧਿਆ ਜਾ ਸਕਦਾ। ਇਹਨਾਂ ਨੂੰ ਜੇ ਨਾਲ ਲੈ ਕੇ ਚੱਲਾਂਗੇ ਫਿਰ ਤਾਂ ਇਹਨਾਂ ਨਾਲ ਉਲਝਣ ਜੋਗੇ ਹੀ ਰਹਿ ਜਾਂਗੇ। ਸੋ ਗੱਲ ਚੱਲੀ ਸੀ ਆਪਣੀ ਉਸ ਕੁੜੀ ਦੇ ਕਮੈਂਟ ਤੋਂ। ਤੁਸੀਂ ਸਾਰੇ ਜਣੇ ਚੈੱਕ ਕਰਿਓ aman aujla podcast ਤੇ ਆਪਣੀ ਵੀਡੀਓ ਦੇ ਨੀਚੇ ਉਸ ਕੁੜੀ ਦੇ ਕਮੈਂਟ ਨੇ, ਉੱਥੇ ਜਾ ਕੇ ਤੁਸੀਂ ਇੰਨਾ ਕੰਮ ਜ਼ਰੂਰ ਕਰਿਓ, ਜਿਸ ਨੂੰ ਵੀ ਉਸ ਬੱਚੀ ਨਾਲ ਹਮਦਰਦੀ ਹੈ, ਜਿਸ ਨੂੰ ਵੀ ਲੱਗਦਾ ਹੈ ਕਿ ਉਸ ਦੇ ਨਾਲ ਗਲਤ ਹੋਇਆ, ਜਿੰਨੇ ਵੀ ਉਸ ਨੂੰ ਮਾੜਾ ਕਹਿਣ ਵਾਲੇ ਆ ਨਾ, ਉਹਨਾਂ ਦੇ ਕਮੈਂਟ ਰਿਮੂਵ ਕਰਵਾ ਦਿਓ। ਇਹੋ ਜਿਹੀਆਂ ਲਾਹਨਤਾਂ ਪਾ ਕੇ ਆਓ ਉੱਥੋਂ ਕਿ ਉਹ ਬੰਦੇ ਮਜਬੂਰ ਹੋ ਜਾਣ ਉੱਥੋਂ ਕਮੈਂਟ ਆਪਣੇ ਰਿਮੂਵ ਕਰਨ ਲਈ, ਕਿਉਂਕਿ ਕਿਸੇ ਦੀ ਬੱਚੀ ਦਾ ਸਵਾਲ ਹੈ, ਇਹ ਬੱਚੀ ਦੀ ਜ਼ਿੰਦਗੀ ਦਾ ਸਵਾਲ ਹੈ, ਬੱਚੀ ਦੀ ਇੱਜ਼ਤ ਦਾ ਸਵਾਲ ਹੈ। ਸਾਡੇ ਵੀ ਘਰੇ ਬੱਚੀਆਂ ਨੇ, ਅਸੀਂ ਵੀ ਧੀਆਂ ਪੁੱਤਾਂ ਵਾਲੇ ਹਾਂ, ਸਭ ਦੇ ਘਰੇ ਬੱਚੀਆਂ ਹੁੰਦੀਆਂ। ਕੱਲ੍ਹ ਨੂੰ ਇਹ ਹਾਦਸਾ ਕਦੋਂ ਵੀ ਤੇ ਕਿਸੇ ਦੇ ਨਾਲ ਵੀ ਹੋ ਸਕਦਾ। ਸੋ ਜਿੰਨਾ ਹੋ ਸਕਦਾ ਤੁਸੀਂ ਸਤਰਕ ਰਹੋ, ਅਵੇਅਰ ਰਹੋ, ਇਹਨਾਂ ਚੀਜ਼ਾਂ ਨੂੰ ਆਪਣੇ ਮਾਈਂਡ 'ਚ ਲੈ ਕੇ ਚੱਲੋ ਤੇ ਆਪਣੇ ਬੱਚਿਆਂ ਨੂੰ ਨਾਲ ਨਾਲ ਐਜੂਕੇਟ ਕਰੋ ਇਸ ਚੀਜ਼ ਦੇ ਨਾਲ ਵੀ ਕਿ ਇਹ ਹਾਦਸੇ ਹੈ ਜਿਹੜੇ ਬੱਚਿਆਂ ਨੂੰ ਸਮਾਂ ਰਹਿੰਦੇ ਪਹਿਲਾਂ ਸਿਖਾਏ ਤੇ ਸਮਝਾਏ ਜਾਣ। ਜਿਵੇਂ ਹੀ ਬੱਚੇ ਸੁਰਤ ਸੰਭਾਲਦੇ ਨੇ ਇਹਨਾਂ ਚੀਜ਼ਾਂ ਬਾਰੇ ਥੋੜ੍ਹੀਆਂ ਥੋੜ੍ਹੀਆਂ ਗੱਲਾਂ ਜੋ ਆਪਣੇ ਪੇਰੈਂਟਸ ਦਾ ਹੱਕ ਬਣਦਾ ਆਪਣੇ ਬੱਚਿਆਂ ਦੇ ਨਾਲ ਕਰਨ ਦਾ, ਤਾਂ ਜੋ ਕਈ ਵਾਰ ਤੁਹਾਡੇ ਬੱਚੇ ਨਾਲ ਹਾਦਸਾ ਹੋਇਆ, ਪਤਾ ਨਹੀਂ ਕਿੰਨੇ ਸਾਲ ਉਹ ਆਪਣੇ ਅੰਦਰ ਇਸ ਘੁਟਨ ਦੇ ਨਾਲ ਜਿਉ ਰਿਹਾ, ਤੁਹਾਨੂੰ ਪਤਾ ਵੀ ਨਹੀਂ ਲੱਗਦਾ ਕਿ ਤੁਹਾਡਾ ਜਵਾਕ ਇੱਕ ਕਿਹੋ ਜਿਹੀ ਜ਼ਿੰਦਗੀ ਜਿਉ ਰਿਹਾ, ਕਿਹੋ ਜਿਹਾ ਦਰਦ ਹੰਢਾ ਰਿਹਾ।
ਨਹੀਂ ਪਤਾ ਲੱਗਦਾ ਆਪਾਂ ਨੂੰ ਜੀ, ਬਹੁਤ ਕੁਝ ਇਹੋ ਜਿਹਾ ਹੋ ਜਾਂਦਾ ਹੈ ਸਕੂਲਾਂ 'ਚ, ਵੈਨਾਂ 'ਚ। ਇਹ ਸਾਰਾ ਕੁਝ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਹਰ ਪਲ ਸਤਰਕ ਰਹੀਏ। ਜਿੰਨੇ ਅਸੀਂ ਸਤਰਕ ਰਹਾਂਗੇ, ਸਾਡੇ ਬੱਚੇ ਉਨੇ ਹੀ ਸੇਫ ਰਹਿਣਗੇ। ਅਦਰਵਾਈਜ਼ ਅਸੀਂ ਜੇ ਬੱਚਿਆਂ ਤੋਂ ਧਿਆਨ ਹਟਾਵਾਂਗੇ ਤਾਂ ਸਾਡੇ ਬੱਚੇ ਕਿਸੇ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੇ ਹੈ। ਸੋ ਬਸ ਅੱਜ ਮੇਰੀ ਥੋੜ੍ਹੀ ਜਿਹੀ ਇਹੀ ਤੁਹਾਡੇ ਨਾਲ ਸੀਗੀ ਕਿ ਇਸ ਕਮੈਂਟ ਦੇ ਉੱਪਰ ਡਿਸਕਸ ਕੀਤੀ ਜਾਵੇ ਤੇ ਤੁਸੀਂ ਆਪਣੀ ਰਾਏ, ਓਪੀਨੀਅਨ ਜ਼ਰੂਰ ਦਿਓ ਇਸ ਕਮੈਂਟ ਬਾਰੇ। ਤੇ ਬਾਕੀ ਜੀ ਜਿਨ੍ਹਾਂ ਨੇ ਵੀ podcast ਨਹੀਂ ਦੇਖਿਆ, ਉਹ ਜ਼ਰੂਰ ਇੱਕ ਵਾਰੀ podcast ਦੇਖ ਕੇ ਆਇਓ। ਆਪਣੇ ਚੈਨਲ ਦੀ ਕਮਿਊਨਿਟੀ ਦੇ ਵਿੱਚ ਉਸ ਦਾ ਲਿੰਕ ਹੈ। ਤੇ ਜਿਨ੍ਹਾਂ ਨੇ ਨਹੀਂ ਉੱਥੇ ਜਾਣਾ ਤੇ ਉਹ ਤੁਸੀਂ ਸਿੱਧੇ YouTube ਦੇ ਉੱਪਰ ਅਮਨ ਔਜਲਾ ਪਤਾ ਹੀ ਹੋਣਾ ਤੁਹਾਨੂੰ। ਤੇ ਜਿਨ੍ਹਾਂ ਨੂੰ ਨਹੀਂ ਪਤਾ, ਨਵੀਂ ਆਡੀਅੰਸ ਹੈ, ਉਹਨਾਂ ਨੂੰ ਜੀ ਆਪਾਂ ਦੱਸ ਦਈਏ ਕਿ ਉੱਥੇ ਜਾ ਕੇ ਤੁਸੀਂ ਸਰਚ ਕਰੋ, ਆਪਣੀ ਲੇਟੈਸਟ ਵੀਡੀਓ ਹੈ ਜਿਹੜੀ ਉਹ ਆਪਣੀ podcast ਦੀ ਹੈ। ਤੇ ਮਿਲਦੇ ਹਾਂ ਜੀ ਆਪਾਂ ਫੇਰ ਨਵੀਂ ਵੀਡੀਓ ਦੇ ਨਾਲ, ਨਵੀਂ ਗੱਲਬਾਤ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।